ਮੁਬਾਰਕ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਸਾਨੀ ਦੀ ਗੱਲ ਕਰੀਏ। ਛੱਬੀ ਸਾਲ ਜਿਸ ਨੇ ਭੋਰੇ ਵਿੱਚ ਤਪ ਕੀਤਾ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਦਿੱਤੀ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਬੱਦਲਾਂ ਵਿੱਚ ਛੁਪੇ ਸੂਰਜ ਨੂੰ ਭਾਲਿਆ ਮੱਖਣ ਸ਼ਾਹ ਲੁਬਾਣੇ ਨੇ, ਤੇ ਮੱਸਿਆ ਦੀ ਕਾਲੀ ਰਾਤ ਵਿੱਚ ਕਸ਼ਮੀਰੀ ਪੰਡਤਾਂ ਲਈ ਚਾਨਣ ਦੀ ਕਿਰਨ ਬਣੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਨੇ ਭਾਰਤ ਦੀ ਪ੍ਰਾਚੀਨ ਸੰਸਕ੍ਰਿਤੀ ਲਈ ਬੇਸਾ ਬੇਮਿਸਾਲ ਸ਼ਹਾਦਤ ਦਿੱਤੀ। ਜਿੱਥੇ ਡੁੱਲਿਆ ਖੂਨ ਗੁਰਾਂ ਦਾ, ਉਹ ਧਰਤੀ ਲਾਲੋ ਲਾਲ ਹੋਈ। ਦੁਨੀਆ ਵਿੱਚ ਕਾਇਮ ਰਹੇਗੀ ਐਸੀ ਅਜਬ ਮਿਸਾਲ ਹੋਈ। ਮੈਕਾਲਫ ਲਿਖਦਾ ਹੈ, ਅਸੀਂ ਇਸ ਸ਼ਹਾਦਤ ਦੀ ਤੁਲਨਾ ਕਿਸੇ ਘਟਨਾ ਨਾਲ ਨਹੀਂ ਕਰ ਸਕਦੇ। ਲਾਲਾ ਦੌਲਤ ਰਾਏ ਆਖਦਾ ਹੈ, ਅਸੀਂ ਉਲਟੀ ਗੰਗਾ ਵਹਾਉਣ ਦਾ ਮੁਹਾਵਰਾ ਤਾਂ ਸੁਣਿਆ ਸੀ, ਪਰ ਇਸ ਦੇ ਅਰਥ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮਝਾਏ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਿਖਾਏ, ਕਿਉਂਕਿ ਗੁਰੂ ਜੀ ਖੁਦ ਕਾਤਲ ਕੋਲ ਕਤਲ ਹੋਣ ਲਈ ਪਹੁੰਚਦੇ ਹਨ ਤੇ ਉਹਨਾਂ ਦਾ ਵਿਸ਼ਵਾਸ ਕਾਇਮ ਰੱਖਣ ਲਈ ਸਵਾਸਾਂ ਨੂੰ ਹੱਸ ਕੇ ਤਿਆਗ ਦਿੱਤਾ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਜੇ ਕਿਸੇ ਨੇ ਤੈਰਨਾ ਸਿਖਾਉਣਾ ਹੋਵੇ ਤਾਂ ਪਹਿਲਾਂ ਖੁਦ ਨੂੰ ਤੈਰਨਾ ਪੈਂਦਾ ਹੈ। ਯਕੀਨਨ ਜੇ ਕਿਸੇ ਨੇ ਮਰਨ ਦੀ ਜਾਂਚ ਦੱਸਣੀ ਹੋਵੇ ਤਾਂ ਪਹਿਲਾਂ ਖੁਦ ਨੂੰ ਮਰਨਾ ਪੈਂਦਾ ਹੈ। ਗੁਰੂ ਤੇਗ ਬਹਾਦਰ ਜੀ ਐਸੇ ਤਿਆਗੀ ਨੇ ਜਿਸ ਦੇ ਸਾਹਮਣੇ ਸਭ ਤਿਆਗ ਫਿੱਕੇ ਨੇ, ਸਭ ਤਿਆਗ ਨਿੱਕੇ ਨੇ। ਦੁਨੀਆ ਵਿੱਚ ਅਜਿਹੇ ਬਹੁਤ ਘੱਟ ਹੋਏ ਹਨ ਜੋ ਤਿਆਗੀ ਬੈਰਾਗੀ ਹੋਣ ਦੇ ਨਾਲ ਨਾਲ ਮਹਾਨ ਵੀਰ ਸੂਰਬੀਰ ਵੀ ਹੋਣ। ਤੇਗ ਬਹਾਦਰ ਨਾਮ ਕਮਾਇਆ ਜਦ ਤੇਜ ਚਲਾ ਤਲਵਾਰ ਗਏ, ਮੇਰਾ ਦੀਨ ਉਹ ਬਦਲ ਕੇ ਦੇਖੇ, ਔਰੰਗੇ ਨੂੰ ਲਲਕਾਰ ਗਏ, ਔਰੰਗੇ ਨੂੰ ਲਲਕਾਰ ਗਏ।
ਗੁਰੂ ਜੀ ਦੀ ਸ਼ਹਾਦਤ ਨੇ ਸਾਡੀ ਨਿਮਾਣੀ, ਨਿਤਾਣੀ ਤੇ ਮਰੀ ਜ਼ਮੀਰ ਨੂੰ ਹਲੂਣਿਆ, ਝੰਜੋੜਿਆ ਤੇ ਸਾਨੂੰ ਆਪਣੇ ਫਰਜ਼ ਤੇ ਹੱਕ ਚੇਤੇ ਕਰਵਾਏ ਹੈ ਤੇ ਜ਼ੁਲਮ ਖਿਲਾਫ ਲੜਨ ਦਾ ਸਾਹਸ ਪੈਦਾ ਕੀਤਾ ਹੈ। ਅਜੋਕੇ ਸਮੇਂ ਅੰਤਰਰਾਸ਼ਟਰੀ ਪੱਧਰ ਤੇ ਵੱਖ-ਵੱਖ ਦੇਸ਼ਾਂ ਵਿੱਚ ਆਪਸੀ ਖਿੱਚੋਤਾਣ ਮਨੁੱਖਤਾ ਦੀ ਤਬਾਹੀ ਦਾ ਕਾਰਨ ਬਣੀ ਹੋਈ ਹੈ। ਗੁਰੂ ਜੀ ਦਾ ਜੀਵਨ ਸਾਰੇ ਸੰਸਾਰ ਲਈ ਚਾਨਣ ਮਨਾਰਾ ਹੈ ਤੇ ਰਹੇਗਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ। ਧੰਨਵਾਦ।